ਕੌਮੀ ਕਾਂਦੀ ਦਾ ਬੰਦਾ ਲਗਾਤਾਰ 4-7 ਘਰ ਬਾਹਰ ਵਹੀ ਬੈਠੀ ਸੀ ਕਾਂਦੀ ਸਖੀਰਬਾਦ ਨੇ ਕਿਹਾ ਕਿ ਇੱਕ ਸਾਲ ਦੀ ਸਿੱਖਿਆ ਪੜ੍ਹਿਆ 10 ਸਾਲ ਦੀ ਜਨੋਡ ਚੱਲੇ ਰਹੇ ਪਰ ਬਹੁਤ ਹੀ ਬਲੋਸਾਉਣ ਲਈ 16 ਸਾਲ ਜੇ ਇਹ ਜੀ ਮੇਰੇ ਖਿਆਲ ਆ ਕੇ ਜੋ 16 ਸਾਲ ਵੀ ਉਹ ਵੀ ਛੁੱਟ ਹੋ ਗਏ ਬਾਦਲ ਸਭ ਨੇ 16 ਸਾਲ ਨਹੀਂ ਕੀਤੀ ਤੇ ਸਖੀਰਬਾਦ ਨੇ ਕਿੰਨੇ ਸਾਲ ਕੀਤੀ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ ਇਹ ਜੀ ਕੋ ਜੇਲ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਫੇਸਟੌਪ ਨੇ ਕੌਮ ਦੇ ਬੰਦੇ ਨੂੰ ਜੇਲੋਂ ਨਹੀਂ ਛੁਡਾ ਇਹਨਾਂ ਦੀ ਇਹੋ ਮਨਸਾ ਹੈ ਕਿ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਂਤ ਲੀਡ ਉਹ ਜਿਨਾਂ ਗਹਿਣ ਤੇ ਇਹ ਉਹਨਾਂ ਦੇ ਮਗਨੋ ਰਾਜ ਕਰਦੇ ਰਹਿ ਇਹ ਇਹ ਇਹਨਾਂ ਦੀ ਇਹੋ ਮਨਸ਼ਾ ਹੈ ਇਸ ਤਰ੍ਹਾਂ ਕਿ ਇਹ ਉਹਨਾਂ ਦੀਆਂ ਗੱਲਾਂ ਦੇ ਕੋਈ ਨਹੀਂ ਉਹਨਾਂ ਨੂੰ ਕਿ ਹੁਣ ਕੌਮ ਨੇ ਨਕਾਰ ਦਿੱਤਾ ਉਹ ਨੇ ਹੱਕ ਪੈਰ ਮਾਰ ਰਹੇ ਆ ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੇਗੀ ਉਹ ਤਾਂ ਅਕਾਲ ਤਖਤ ਤੋਂ ਵੀ ਧੋੜੇ ਹੋ ਗਏ ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗ੍ਰਾਮ ਹੀ ਮੰਨ ਲਏ ਕਿ ਜੋ ਅਸੀਂ ਕਾਮਨਾ ਇੱਧਰ ਦੇ ਲੋਕ ਆਏ ਆ ਤੇ ਉਸ ਤੋਂ ਬਾਅਦ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ ਤੇ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ ਉਹ ਜਸੇਦਾਰਾਂ ਦੇ ਉੱਤੇ ਉਹਨਾਂ ਨੂੰ ਕਲੇਮ ਕਰ ਰਹੇ ਆ ਕਿ ਉਹ ਉਹਨਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਗੋਸ਼ਟੀ ਕਰਾਇਆ ਜਾਵੇ ਅਸੀਂ ਪਾਰਟਾਪ ਹੋ ਜੀ ਗਏ ਜੀ ਸਿੰਘ ਰੋਡ ਤੋਂ ਬਾਅਦ ਇਹਨਾਂ ਨੇ ਕਾਹਦੀ ਹਰ ਗੱਲ ਦੀ ਲਗਤ ਕੀਤੀ ਆ ਕਿ ਪਾਸ ਦੇ ਮਹੱਤਵਪੂਰਨ ਪਰ ਪਾਰਟੀ ਗਰਾਉਂਡ ਤੋਂ ਪਹਿਲਾਂ ਸਾਨੂੰ ਸਿੱਖ ਤੋਂ ਜੀ ਇਹ ਜੀ ਹੁਣ ਦੇਖੋ ਇੱਕ ਪਾਰਟੀ ਸੈਸਿਕ ਪਾਰਟੀ ਉਹਨਾਂ ਦੀ ਵੀ ਆ ਗਈ 5 ਇੰਟਰਨੈਸ਼ਨਲ ਕੰਫਰੰਸ ਤੇ ਹੋਰ ਵੀ ਤਰ੍ਹਾਂ ਦੀ ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਹੋ ਗਏ ਉਹਦੀ ਉਹਦੇ ਇੱਕ ਅਸੀਂ ਵੀ ਏਸੀ ਦੇ ਆਪਣੇ ਤੌਰ ਤੇ ਇੱਕ ਖੜੀ ਕਰ ਰਹੇ ਆ ਕਿ ਸਾਰੇ ਬੱਚੇ ਅਸੀਂ ਉਹਦੇ ਆਸ਼ੀਰਵਾਦ ਚ ਆਉਣੇ ਆ ਸਾਰੇ ਉਹਦਾ ਸਹਿਯੋਗ ਚ ਆਉਣੇ ਆ ਕੋਈ ਇਹੋ ਜੀ ਕੋਈ ਗੱਲ ਨਹੀਂ ਕੀਤੀ ਹਾਂ ਕਿ ਕੋਈ ਟੈਸਟ ਕਵੈਂਟੀਟੇਟਿਵ ਅਡਵਾਂਸ ਕੰਪਨੀ ਜਿਵੇਂ ਦਸਤਾਰਨ ਸਨ ਤੋਂ ਉਹਦੇ ਨਾਲ ਪੈਕਸ ਨਕਾਂਸ ਵਾਲਾ ਉਹਨਾਂ ਦਾ ਵੀ ਸਾਥ ਦੇ ਸਕੋ ਉਹ ਸਿੱਧਰੋਗੇ ਸਾਰੇ ਕਾਲੀ ਗੱਲ ਇਕੱਠੇ ਹੋ ਜਾਣ ਕਿ ਲਈ ਉਹ ਏਸੀ ਨਹੀਂ ਦੇ ਕੋਤਰਾ ਨਹੀਂ ਵੀ ਅਸੀਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਹੋ ਰਿਹਾ ਪੰਜਾਬ ਦੇ ਹਾਲਾਤ ਬਣੇ ਪਏ ਆ ਇਹ ਤੇ ਮੇਰੇ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਕਿ ਕਿਹੜੀ ਸਾਡਾ ਕੋਈ ਕੋਈ ਜਗ੍ਹਾ ਹੋਵੇ ਇਹ ਵਾਪਸ ਪੰਜ-ਛੇ ਮਹੀਨੇ ਤੋਂ ਇਕੱਠਾ ਕੋਰ ਦਾ ਕੰਮ ਕਰਦਾ ਹੋਵੇ ਨਹੀਂ ਇਹ ਦੇਖੋ ਜੀ ਜਥੇਦਾਰ ਸਾਹਿਬ ਨੇ ਜਿਵੇਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ ਉਹ ਉਹਨਾਂ ਨੂੰ ਇਹਨਾਂ ਨੇ ਹਕੂਮਤ ਦਾ ਉਹ ਉਹਨਾਂ ਵਾਸਤੇ ਯੋਗਦਾਨ ਮੰਗਾਂ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਜਿਹੜਾ ਅਸਲ ਤਕਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ ਉਹਨਾਂ ਦੋ ਧਿਰਾਂ ਨੂੰ ਮੰਨਿਆ ਨਹੀਂ ਇਸ ਕਰਕੇ ਵੀ ਇਹ ਹੋਰ ਵੀ ਵਾਕਵਾਖ ਹੋ ਰਿਹਾ ਹੈ ਤੇ ਇਹ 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 ਮਤਲਬ ਉਹਨਾਂ ਦਾ ਗਰੁੱਪ ਆ ਉਹਦੇ ਬਾਰੇ ਤੁਸੀਂ ਕੀ ਚਾਰੋਂ ਤੋਂ ਬਿਨਾਂ ਆਉਣਾ ਚਾਹਣ ਜਾਂ ਨਹੀਂ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਸਾਰੇ ਆਪਾਂ ਰਾਜ ਮਿਲ ਕੇ ਚੱਲੀਏ ਪਰ ਫਿਰ ਵੀ ਅਸੀਂ ਕੁਛ ਇਹੋ ਜਿਹੇ ਸਵਤਾਂ ਸਾਡੀਆਂ ਹੋਣ ਦੀਆਂ ਨੇ ਆਪਾਂ ਕਹਿ ਕਰਾਂਗੇ ਕਿ ਜਿਹੜੇ ਜਿਹੜੇ ਬੰਦਿਆਂ ਨੇ ਕਾਮ ਨਹੀਂ ਆਉਗਾ ਉਸ ਟਾਈਮ ਤੇ ਕੋਈ ਨਖਾਨ ਕੀ ਕਾਜ ਉਹ ਇਹਨਾਂ ਦੇ ਨਾਲ ਵਿਚਰਦੇ ਰਹੇ ਆ ਜਿਨ੍ਹਾਂ ਦੇ ਦੋਸ਼ੀ ਹੈ ਉਹ ਕੋਈ ਉਹਨਾਂ ਤੋਂ ਇਹਨੂੰ ਵੱਧ ਵੀ ਦੋਸ਼ੀ ਹੈਗੇ ਇਸ ਕਰਕੇ ਆਪਾਂ ਸਾਰੇ ਜਾਣੇ ਇਹ ਤਾਂ ਬਾਅਦ ਚ ਫੈਸਲਾ ਕਰਾਂਗੇ ਕਿ ਕਿਹੜਾ ਜਿਹੜਾ ਬੰਦਾ ਸਹੀ ਪੰਥ ਨਾਲ ਖਿਡਾਰਿਆ ਪੰਥ ਦੇ ਹੱਥ ਕੇ ਉਹ ਆਪਣੀ ਰਾਸ ਲਈ ਸਾਧਨਤ ਵਾਸਤੇ ਨਹੀਂ ਪੰਥ ਵਾਸਤੇ ਲੜ ਰਿਹਾ ਉਹਦੇ ਮੱਦੇਨਜ਼ਰ ਇਹ ਵਿਚਾਰਦਾ ਹੈ